ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਲਾਗੇ ਸ਼੍ਰੀ ਰਾਮ ਤੀਰਥ ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਜਰਸੀ ਤੁਹਾਨੂੰ ਦਿਖਾਉਣੀ ਆ। ਪਹਿਲਾ ਸੂਆ, ਚਾਰ ਦੰਦ ਵੈੜ ਆ ਤੇ ਕਾਫੀ ਖੂਬਸੂਰਤ ਜੀ ਵੈੜ, ਜਿੰਨੇ ਆ ਵੀ ਚਲੋ ਘਰੇ ਰੱਖਣੀ ਆ ਸ਼ੌਂਕ ਨਾਲ, ਜਰਸੀ ਵੈੜ ਸੋਹਣੀ ਘਰੇ ਰੱਖਣੀ ਉਹਨਾਂ ਵੀਰਾਂ ਵਾਸਤੇ ਆ। ਬਾਕੀ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਹਾਂਜੀ। ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਆ। ਤੇ ਅੱਜ ਇੱਕੋ ਹੀ ਹੈ ਫਿਰ?
ਹਾਂਜੀ, ਇੱਕੋ ਹੀ ਵਹਿੜਾਂ ਆਈਆਂ ਸੀ, ਕੱਲ੍ਹ ਕੋ ਵੇਖ ਗਿਆ ਸੀ, ਇਹ ਵੀ ਥੋੜ੍ਹੀ ਜਿਹੀ ਲੇਟ ਆਈ ਸੀ ਰਾਤੀ, ਤੇ ਮੈਂ ਹੁਣ ਤੁਹਾਨੂੰ ਆਖਿਆ ਵਾ ਇੱਕ, ਇੱਕ ਦੀ ਚੱਲੂਗੀ ਹੁਣ।
ਅੱਛਾ, ਚਲੋ ਇੱਕ ਦੀ ਜਾਂਦੀ ਹੈ ਫਿਰ ਅੱਜ।
ਤੇ ਬਾਕੀ ਇਹ ਵੀ ਵਹਿੜਾਂ ਲਈਆਂ ਆਪਾਂ, ਉਹ ਆਉਣ ਡੀਆਂ ਥੋੜ੍ਹੀਆਂ ਲੇਟ ਆਉਣੀਆਂ ਵਹਿੜਾਂ, ਬਾਰਾਂ ਕੁ ਵੱਜ ਜਾਣਾ, ਗਿਆਰਾਂ ਬਾਰਾਂ ਹਲੇ।
ਅੱਛਾ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ
ਆਹੋ, ਤੁਸੀਂ ਦੱਸਣ ਦੇ ਸੀ ਵੀ ਹਲੇ ਫਿਰ ਪਹੁੰਚੇ ਨਹੀਂ ਗਏ, ਉਸ ਤਰ੍ਹਾਂ ਉਹ ਵੀ ਪਾ ਲੈਣੀਆਂ ਸੀ ਵਿੱਚ, ਪਰ ਫਿਰ ਉਹ ਗੱਡੀ ਲੇਟ ਹੋ ਗਈ ਥੋੜ੍ਹੀ, ਹੈ ਨਾ?
ਹਾਂਜੀ, ਉਹ ਉਹਨਾਂ ਚੋਂ ਇੱਕ, ਹਾਂਜੀ ਹਾਂਜੀ, ਇੱਕ ਵਹਿੜ ਸੂਈ ਉਹਨਾਂ ਚੋਂ, ਭਾਅ ਪੜਤੇ ਵਾਲੀ ਆ, ਮਤਲਬ ਕਿ ਛੋਟੇ ਭਾਅ 'ਚ ਆ, ਤੇ ਦੋ ਗੱਭਣਾਂ ਜੀ।
ਠੀਕ। ਅੱਛਾ। ਅੱਛਾ। ਅੱਛਾ, ਦੋ ਗੱਭਣਾਂ।
ਹਾਂਜੀ
ਠੀਕ ਹੈ, ਚਲੋ ਉਹਨਾਂ ਦਾ ਕੋਈ ਪੁੱਛ ਲਿਆ ਨਾ ਫੋਨ ਕਰਕੇ।
ਹਾਂਜੀ, ਉਹਦਾ ਭੈਣ ਭਰਾ ਫੋਨ ਤੇ ਪੁੱਛ ਲਏ, ਜਿਹਨੇ ਵੀਡੀਓ ਮੰਗਾਉਣੀ ਵੀਡੀਓ ਪਾ ਦਾਂਗੇ।
ਠੀਕ ਹੈ।
ਹਾਂਜੀ
ਤੇ ਹੁਣ ਮੌਕੇ ਤੇ ਘਰੇ ਜਿਹੜੀ ਇੱਕੋ ਹੀ ਆ, ਤੇ ਪਹਿਲਾ ਸੂਆ ਵਾ ਤੇ ਚਾਰ ਦੰਦ ਵੈੜ ਆ,
ਹਾਂਜੀ, ਵੱਛੀ ਬਹੁਤ ਪਿਆਰੀ ਵੀਰ ਜੀ।
ਸੋਹਣੀ ਵੈੜ ਆ।
ਹਾਂਜੀ,
ਅਜੇ ਤੇ ਲੈ ਜਾਊਗੀ ਟਾਈਮ।
ਮੰਨ ਕੇ ਹਫਤਾ ਮੰਨ ਕੇ ਰੱਖੋ ਵੀ ਹਫਤਾ ਲੈ ਜਾਣਾ ਹਲੇ।
ਠੀਕ ਆ।
ਹਾਂਜੀ, ਦੁੱਧ ਚੰਗਾ ਭਰੀ, ਦੁੱਧ ਚੌਦਾਂ ਪੰਦਰਾਂ ਲੀਟਰ ਦਾ ਨੋਰਮਲ ਸੇਵਾ ਤੇ ਦੇਈ ਜਾਊਗੀ।
ਤੇ ਦੁੱਧ ਇਹ ਚੰਗਾ ਭਰੀ ਜਾਊਗੀ। ਅੱਛਾ, ਪਹਿਲੇ ਸੂਏ ਹੀ।
ਹਾਂਜੀ ਹਾਂਜੀ, ਬਾਕੀ ਬਰੀਡ ਬੜੀ ਵੱਛੀ ਦੀ।
ਤੋਰੋ ਹਾਂ ਫਿਰ ਇੱਕ ਵਾਰੀ।
ਹੋਰ ਪੁੱਤ
ਸੋਹਣੀ ਵੈੜ ਆ, ਠੰਡੀ ਧੀਰੀ ਆ।
ਠੰਡੀ ਸੀ ਆ,
ਆਹ ਦੇਖ ਸਕਦੇ ਜੇ ਥਣ ਦੇ ਲਾਗੇ ਤੋਂ ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ, ਬਾਕੀ ਹਜੇ ਵੱਟਾਂ ਵਾਲਾ ਥਣ ਆ।
ਥਣ ਗੁਲਾਬੀ ਥਣ ਲੱਗਾ ਬਹੁਤ ਟੌਪ।
ਜਿੱਦਣ ਤਿਆਰ ਹੋਈ ਚੰਗਾ ਥਣ ਭਰ ਜਾਣਾ ਇਹਨੇ। ਤੋਰ ਦੇ ਨਾਲ ਇਹਦੇ ਦੰਦ ਵੀ ਦਿਖਾ ਦਈਏ। ਬਾਕੀ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਚਲੋ ਜਿੰਨੀ ਵੀ।
ਥੋੜੀ ਕਿ ਨਾ ਗਿੱਲੀ ਜੇ
ਠੀਕ ਹੈ ਜੀ। ਹੁਣ ਨਵਾਈ ਹੈ, ਟਾਈਮ ਸਵੇਰੋ ਸਵੇਰ ਦਾ ਵਾ, ਤੇ ਜੇ ਸੁੱਕੀ ਨਹੀਂ ਉਹਦੇ ਕਰਕੇ ਥੋੜਾ ਜਿਹਾ ਰੰਗ ਦਾ ਫਰਕ ਪਤਾ ਲੱਗ ਸਕਦਾ।
ਨਵਾਈ ਥੋੜੀ,
ਹਜੇ ਗਿੱਲੀ ਆ। ਦੰਦ ਦਿਖਾ ਦਿਓ ਇਹਦੇ ਇੱਕ ਵਾਰੀ। ਆਹ ਦੇਖ ਸਕਦੇ ਜੀ,
ਕੋਈ ਦੋਂਦੀ ਮੰਨ ਲੇ ਭਾਵੇਂ ਚੌਗੀ ਮੰਨ ਲੇ।
ਆਹ ਦੇਖ ਸਕਦੇ ਜੀ, ਪਿਓਰ ਚਾਰ ਦੰਦ ਜੇ, ਸਾਈਡ ਵਾਲੀਆਂ ਦੰਦ ਜੇ ਤੋੜੇ ਵੀ ਨਹੀਂ ਆ, ਬਰੋਬਰ ਦੇ ਹੀ ਕਰਨ ਚਾਰ ਦੰਦ ਵਾਲੇ, ਪਿਓਰ ਚੌਗੀ ਆ। ਲੈ ਜਾਓ ਇੱਧਰ ਨੂੰ ਵੀਰ ਜੀ ਇੱਕ ਵਾਰੀ। ਇਹ ਆ ਵੀ ਨਵੀਂ ਵੈੜ ਆ, ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀ ਆ ਤੇ ਥੱਲਿਆਂ ਵੀ ਚੰਗੀ ਬਣਨ ਦੀ ਆ।
ਤੇ ਕਿੰਨਾ ਕੁ ਵੀਰ ਜੀ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਵੱਛੀ ਜਿੱਦਾਂ ਤਾਂ ਵੱਛੀ ਸੋਹਣੀ ਆ ਤੇ ਮਨ ਤਾਂ ਕਰਦਾ ਭਾਵੇਂ ਪੰਜਾਹ ਹਜ਼ਾਰ ਹੀ ਮੁੱਲ ਕਰ ਲਈਏ, ਪਰ ਆਪਾਂ ਤੁਹਾਨੂੰ ਪਤਾ ਮੁੱਲ ਲੈਣ ਦੇ ਨਾਲ ਹੁੰਦਾ, ਆਪਾਂ ਜਾਇਜ਼ ਹੀ ਹੁੰਦੇ ਮੁੱਲ ਆਪਣੇ।
ਹਾਂਜੀ ਹਾਂਜੀ ਹਾਂਜੀ,
ਮੁੱਲ ਆਪਾਂ ਇੱਕ ਹੈਗੀ ਆ ਵੀ ਉਸ ਹਿਸਾਬ ਨਾਲ ਵੇਖ ਜਿਵੇਂ ਜਿਹੜੇ ਹਿਸਾਬ ਨਾਲ ਉਸ ਹਿਸਾਬ ਨਾਲ ਮੁੱਲ ਪਾਉਣਾ।
ਠੀਕ ਆ।
ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਥੋੜੀ ਕੁ ਛੋਟ ਕਰ ਦਈਏ ਹੋਰ,
ਕੋਈ ਗੱਲ ਨਹੀਂ, ਕਰਾ ਲਓ, ਕੋਈ ਨਹੀਂ ਜਿਹੜੀ ਤੁਸੀਂ ਕਰਾਉਣੀ ਆ
ਬਤਾਲੀ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਵੀਰ ਜੀ, ਕੋਈ ਨਹੀਂ, ਬਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਭੈਣ ਭਰਾ ਫੋਨ ਲਾਵੇ। ਬਾਕੀ ਵੱਛੀ ਬੜੀ ਸਾਫ਼ ਆ, ਯਾਰ ਨਸਲ ਬਰੀਡ ਆ, ਬਾਕੀ ਬਹੁਤ ਟੌਪ ਦੀ।
ਅੱਛਾ,
ਹਾਂਜੀ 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 ਹਾਂਜੀ
ਬਾਕੀ ਕੋਈ ਫੋਨ ਲਾਵੇ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਇਹ ਆ ਵੀ ਜੇ ਕਿਸੇ ਨੇ ਦੂਜੀਆਂ ਵਹਿੜਾਂ ਬਾਰੇ ਵੀ ਪੁੱਛਣਾ ਤੇ ਉਹ ਵੀ ਪੁੱਛ ਲੈ।
ਉਹ ਵੀ ਪੁੱਛ ਸਕਦਾ। ਹਾਂਜੀ।
ਠੀਕ ਹੈ, ਬਾਕੀ ਇੱਥੇ ਆਓ, ਆਪਣੀ ਪਾਸ ਕਰੋ, ਵੇਖ ਕੇ ਤਸੱਲੀ ਕਰਕੇ ਖੜੋ ਜੀ।